ਲਓ ਜੀ, ਲਓ ਜੀ, ਲਓ।
ਤੁਸੀਂ ਵੀ ਸਾਰੇ ਸਮਝਦਾਰ ਹੋ। ਮੈਂ ਸਾਰਾ ਕੁਝ ਬਾਰੇ ਮੈਂ ਨਵੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਹਦੀਆਂ ਫਿਲਮ ਦੀਆਂ ਕਹਾਣੀਆਂ ਨੇ, ਹਰ ਬੰਦੇ ਦੀ ਆਪੋ ਆਪਣੀ ਕਹਾਣੀ ਹੈ।
ਪ੍ਰੀਤਪਾਲ ਸਿੰਘ, ਮਨਪ੍ਰੀਤ ਸਿੰਘ, ਸੰਤੋਖ ਸਿੰਘ, 46 ਪਿੰਡਾਂ 'ਚ ਆਪਾਂ ਕੈਂਪ ਲਾ ਕੇ ਆਏ ਹਾਂ, ਫ੍ਰੀ ਮੈਡੀਕਲ ਕੈਂਪ। ਤੇ ਗੱਲਾਂ ਤਾਂ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ
ਤੁਸੀਂ ਲਾ ਇੱਧਰ ਦੇਖੋ ਖਾਲਸਾ ਸਾਹਮਣੇ।
ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਪਿੰਡ ਨਰੂੜ ਵਿਖੇ। ਗਰੀਬ ਦਾ ਮੂੰਹ ਗੁਰੂ ਦੀ ਗੋਲਕ ਨਾਂ ਦੀ ਜਿਹੜੀ ਸੰਸਥਾ ਹੈ, ਬਹੁਤ ਚੰਗਾ ਉਪਰਾਲਾ ਕਰ ਰਹੀ ਹੈ, ਇਸ ਇਲਾਕੇ ਦੇ ਚੰਗੇ ਪ੍ਰੋਗਰਾਮ ਕਰ ਰਹੀ ਹੈ। ਸੋ ਸਾਨੂੰ ਪਤਾ ਲੱਗਿਆ ਇਸ ਸੰਸਥਾ ਬਾਰੇ, ਸੋ ਅਸੀਂ ਇਸ ਸੰਸਥਾ ਨੂੰ ਐਪਰੀਸ਼ੀਏਟ ਕਰਨ ਲਈ ਪਹੁੰਚੇ, ਜਿੱਥੇ ਅਸੀਂ ਆਪਣੀ ਫਿਲਮ ਪ੍ਰਮੋਟ ਕਰ ਰਹੇ ਸੀ। ਸਾਡੀ ਫਿਲਮ ਆ ਰਹੀ ਹੈ ਅਰਦਾਸ ਸਰਬੱਤ ਦੇ ਭਲੇ ਦੀ 13 ਸਤੰਬਰ ਨੂੰ। ਸੋ ਅਸੀਂ ਉਹਦੇ ਵਿੱਚ ਸੀਮਾ ਕੌਸ਼ਲ ਜੀ ਤੇ ਰਮਨੀਤ ਕੌਰ ਦੇ ਨਾਲ ਮੈਂ ਮਲਕੀਤ ਰੌਣੀ, ਅਸੀਂ ਪਹੁੰਚੇ ਸੀ ਦਰਸ਼ਕਾਂ ਨਾਲ ਇੱਥੇ ਗੱਲਬਾਤ ਕਰਨ ਲਈ। ਸੋ ਸਾਨੂੰ ਪਤਾ ਲੱਗਿਆ ਇਸ ਸੰਸਥਾ ਬਾਰੇ, ਜਿਹੜੀ ਸੰਸਥਾ ਪਹਿਲਾਂ ਹੀ, ਸਭ ਤੋਂ ਪਹਿਲਾਂ ਹੀ ਇਹ ਸੰਸਥਾ ਸਾਡੀ ਫਿਲਮ ਤੋਂ ਪਹਿਲਾਂ ਇੱਕ ਚੰਗਾ ਉਪਰਾਲਾ ਕਰ ਰਹੀ ਹੈ। ਉਹ ਜਿਹੜਾ ਉਪਰਾਲਾ ਹੈ, ਉਹ ਸਰਬੱਤ ਦੇ ਭਲੇ ਦਾ ਉਪਰਾਲਾ ਹੈ, ਸਭ ਦੇ ਭਲੇ ਦਾ ਉਪਰਾਲਾ ਹੈ। ਚਾਹੇ ਉਹ ਗੁਰੂ ਨਾਨਕ ਚੈਰੀਟੇਬਲ ਟਰਸਟ ਬਣ ਕੇ ਡਿਸਪੈਂਸਰੀ ਖੋਲ੍ਹੀ ਹੋਵੇ, ਚਾਹੇ ਲੋੜਵੰਦ ਧੀਆਂ ਦੇ ਵਿਆਹ ਦੀ ਗੱਲ ਹੋਵੇ, ਚਾਹੇ ਬੂਟੇ ਲਾਉਣ ਦੀ ਗੱਲ ਹੋਵੇ ਪੰਜਾਬ ਨੂੰ ਹਰਿਆ ਭਰਿਆ ਕਰਨ ਦਾ, ਜਾਂ ਕਿਸੇ ਗਰੀਬ ਬੱਚੇ ਦੀ ਫੀਸ ਦੀ ਗੱਲ ਹੋਵੇ। ਸੋ ਚੰਗਾ ਉਪਰਾਲਾ ਕਰ ਰਹੀ ਹੈ ਸੰਸਥਾ ਜੀ। ਅਸੀਂ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਲਈ ਇੱਥੇ ਪਹੁੰਚੇ ਸੀ। ਸਾਡੀ ਫਿਲਮ 13 ਸਤੰਬਰ ਨੂੰ ਆ ਰਹੀ ਹੈ, ਅਰਦਾਸ ਸਰਬੱਤ ਦੇ ਭਲੇ ਦੀ। ਸੋ ਇਹ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹੋ ਜਿਹੀਆਂ ਫਿਲਮਾਂ ਨੂੰ ਪ੍ਰਮੋਟ ਕਰੀਏ, ਦੇਖਣ ਜਾਈਏ, ਤਾਂ ਕਿ ਸਾਡੇ ਬੱਚੇ ਗੁਰੂ ਦੇ ਲੜ ਲੱਗਣ ਤੇ ਬਾਬਿਆਂ ਦੀ ਜਿਹੜੀ ਬਾਣੀ ਹੈ, ਗੁਰੂ ਸਾਹਿਬਾਨ ਦੀ ਬਾਣੀ ਹੈ, ਉਹ ਪ੍ਰਮੋਟ ਹੋ ਸਕੇ।
ਹਾਂਜੀ ਸਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਗੋਲਕ ਸੰਸਥਾ ਅਜਨੌ ਵੱਲੋਂ ਇਲਾਕਾ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਬੋਰਡ ਚਲਾਈ ਜਾ ਰਹੀ ਆ। ਅੱਜ ਸਾਡੇ ਕੋਲ ਪੰਜਾਬੀ ਫਿਲਮ ਅਰਦਾਸ ਸਰਬੱਤ ਭਲੇ ਦੀ ਟੀਮ ਪਹੁੰਚੀ ਹੋਈ ਹੈ ਜੀ, ਜਿਸ ਮਲਕੀਤ ਸਿੰਘ ਰੌਣੀ, ਹੋਰ ਦੋ ਬੀਬੀਆਂ ਪਹੁੰਚੀਆਂ ਹੋਈਆਂ ਜੀ। ਤੇ ਅਸੀਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇਹੋ ਜਿਹੀ ਫਿਲਮਾਂ ਦੇਖਣ ਵਾਸਤੇ ਸੰਗਤਾਂ ਥੀਏਟਰ ਪਹੁੰਚਣ ਜੀ। ਤੇ ਬਾਕੀ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਤਿਹਾਸਕ ਫਿਲਮਾਂ ਜ਼ਰੂਰ ਬਣਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।